ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਜਗਦੇਵ ਮਾਨਸਾ। ਦੋਸਤੋ, ਅੱਜ ਖੜ੍ਹੇ ਹਾਂ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਤਲਵੰਡੀ ਸਾਬੋ। ਦੋਸਤੋ, ਇੱਥੇ ਹਰ ਪ੍ਰਕਾਰ ਦਾ ਟਰੈਕਟਰ ਆਉਂਦਾ, ਪੁਰਾਣਾ ਨਵਾਂ, ਏਜੰਸੀ ਤੋਂ ਕੁਝ ਦਿਨ ਹੋ ਹੋਏ ਹੁੰਦੇ ਆ ਨਿਕਲੇ ਨੂੰ, ਉਹ ਟਰੈਕਟਰ ਵੀ ਇੱਥੇ ਆਉਂਦੇ ਨੇ। ਹਰ ਪ੍ਰਕਾਰ ਦੇ ਟਰੈਕਟਰ, ਜਿਹੜੇ ਟਰੈਕਟਰਾਂ ਦਾ ਤੁਸੀਂ ਨਾਮ ਵੀ ਨਹੀਂ ਸੁਣਿਆ ਹੋਣਾ, ਇਹੋ ਜਿਹੇ ਟਰੈਕਟਰ ਵੀ ਆਉਂਦੇ ਨੇ। ਜਿੱਥੋਂ ਜਿੱਥੇ ਦੋਸਤੋ ਤੁਹਾਡੀ ਨਿਗਾਹ ਵੱਜਦੀ ਹੈ, ਚਾਰ ਚੁਫੇਰੇ ਟਰੈਕਟਰ ਹੀ ਟਰੈਕਟਰ ਦੇਖਣਗੇ। ਉਹਨਾਂ ਦੂਰ ਤੱਕ ਅਸੀਂ ਦਿਖਾ ਵੀ ਨਹੀਂ ਸਕਦੇ, ਬਹੁਤ ਦੂਰ ਤੱਕ ਟਰੈਕਟਰ ਖੜ੍ਹੇ ਨੇ। ਟਰੈਕਟਰਾਂ ਦੇ ਸੰਦ ਟੋਟਲ, ਜਿਵੇਂ ਟਰਾਲੀਆਂ, ਹੋਰ ਜੁਗਾੜਮੈਂਟ, ਉਹ ਵੀ ਇੱਥੇ ਆਉਂਦਾ। ਜ਼ਿਆਦਾ ਟਰੈਕਟਰ ਬਹੁਤ ਜ਼ਿਆਦਾ ਆਉਂਦੇ ਆ, ਟਰਾਲੀਆਂ ਵੀ ਆਉਂਦੀਆਂ ਅਤੇ ਹੋਰ ਵੀ ਸੰਦ ਸੰਦੇੜਾ, ਅਤੇ ਟਰੈਕਟਰਾਂ ਦੀ ਬਹੁਤ ਵੱਡੀ ਮੰਡੀ ਹੈ ਇਹ। ਜਿੰਨੇ ਰੇਟ ਵਾਲੇ ਟਰੈਕਟਰ ਖਰੀਦਣੇ ਆ, ਉਨੇ ਰੇਟ ਦੇ ਵੀ ਮਿਲ ਜਾਣਗੇ। ਹਰ ਪ੍ਰਕਾਰ ਦਾ ਟਰੈਕਟਰ ਆਉਂਦਾ ਇੱਥੇ, ਹਰ ਪ੍ਰਕਾਰ ਦੇ ਰੇਟ ਨੇ। ਕੇਰਾਂ ਤੁਸੀਂ ਮੰਡੀ 'ਤੇ ਆ ਜਾਓ, ਇੱਥੋਂ ਟਰੈਕਟਰ ਕਿਹੋ ਜਿਹਾ ਮਰਜ਼ੀ ਲੈ ਜਾਓ, ਟਰੈਕਟਰ ਮਿਲ ਜੂ ਤੁਹਾਨੂੰ। ਜਿਹੋ ਜਿਹਾ ਰੇਟ ਲਾਉਂਗੇ, ਉਹੋ ਜਿਹਾ ਟਰੈਕਟਰ ਮਿਲ ਜੂਗਾ। ਅਤੇ ਬਹੁਤ ਜ਼ਿਆਦਾ ਟਰੈਕਟਰ ਆਉਂਦੇ ਆ ਇਸ ਮੰਡੀ ਦੇ ਵਿੱਚ, ਅਤੇ ਨਵੇਂ ਤੋਂ ਨਵੇਂ ਟਰੈਕਟਰ ਦੇਖਣ ਨੂੰ ਮਿਲਦੇ ਨੇ। ਜਿਹੜੇ ਪੁਰਾਣੇ ਰੇਅਰ ਟਰੈਕਟਰ ਹੁੰਦੇ ਆ, ਉਹ ਵੀ ਦੇਖਣ ਨੂੰ ਮਿਲਦੇ ਨੇ। ਜਿਵੇਂ ਇੱਕ ਟਰੈਕਟਰ ਆਪਣੇ ਪੈਂਤੀ ਗਿਆਰਾਂ, ਪੱਚੀ ਗਿਆਰਾਂ, ਪੈਂਹਠ ਬਾਈ, ਇਹ ਟਰੈਕਟਰ ਐਚ ਐਮ ਟੀ 'ਚ ਹੈ, ਪਰ ਉਣੰਜਾ ਬਾਈ ਟਰੈਕਟਰ ਨਹੀਂ ਮੈਂ ਵੇਖਿਆ ਸੀ ਇੱਥੇ। ਉਣੰਜਾ ਬਾਈ ਟਰੈਕਟਰ ਵੀ ਖੜ੍ਹਾ ਹੈ, ਹੋਰ ਟਰੈਕਟਰ ਵੀ ਖੜ੍ਹੇ ਆ, ਜਿਵੇਂ ਇੱਕ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ ਸਰਪੰਚ ਕਹਿ ਦਿੰਦੇ ਸੀ, ਉਹ ਟਰੈਕਟਰ ਮੈਂ ਬਹੁਤ ਟਾਈਮ ਬਾਅਦ ਵੇਖਿਆ। ਪਰ ਮੰਡੀ 'ਚ ਹਰ ਪ੍ਰਕਾਰ ਦੇ ਟਰੈਕਟਰ ਖੜ੍ਹੇ ਨੇ, ਪੁਰਾਣੇ ਤੋਂ ਪੁਰਾਣੇ ਅਤੇ ਨਵੇਂ ਤੋਂ ਨਵੇਂ, ਘੱਟ ਤੋਂ ਘੱਟ ਰੇਟ ਵਾਲੇ ਵੀ ਅਤੇ ਫੁੱਲ ਰੇਟ ਵਾਲੇ ਵੀ, ਅਤੇ ਹਰ ਪ੍ਰਕਾਰ ਦੇ ਮਿਲ ਜਾਣਗੇ। ਮੈਨੂੰ ਲੱਗਦਾ ਇਹ ਮੰਡੀ ਪੰਜ ਹਾਂ ਪੰ ਦਸ ਤੋਂ ਪੰਦਰਾਂ ਏਕੜ ਤੋਂ ਵੱਧ ਹੀ ਨਾ ਹੋਵੇ ਕਿਤੇ, ਪਰ ਅੰਦਾਜ਼ਾ ਲੱਗਦਾ ਵੀ ਇੰਨੀ ਕੁ ਹੈ। ਬਹੁਤ ਦੂਰ ਤੱਕ, ਉਰਲੀ ਸਾਈਡ ਤੋਂ ਲੈ ਕੇ ਪਹਿਲੀ ਸਾਈਡ ਤੱਕ, ਜਮਾਂ ਜਿਹੜੀ ਜਾਂਦਾ ਰੋਡ, ਉੱਥੋਂ ਲੈ ਕੇ ਉਰੇ ਤੱਕ ਖੜ੍ਹੇ ਹੁੰਦੇ ਆ। ਤਕਰੀਬਨ ਮੈਂ ਪੰਦਰਾਂ ਕੁ ਸਾਲ ਬਾਅਦ ਦੁਬਾਰਾ ਇਸ ਮੰਡੀ 'ਚ ਆਇਆ, ਪੰਦਰਾਂ ਸਾਲ ਹੋ ਗਏ ਆਏ ਨੂੰ ਪਹਿਲਾਂ, ਅਤੇ ਉਦੋਂ ਵੀ ਦੇਖਿਆ ਸੀ ਰਸ਼ ਬਹੁਤ ਜ਼ਿਆਦਾ ਸੀ ਅਤੇ ਰਸ਼ ਹੁਣ ਵੀ ਬਹੁਤ ਜ਼ਿਆਦਾ ਹੈ ਮੰਡੀ 'ਚ। ਅਤੇ ਅੱਡੋ ਅੱਡ ਇੱਥੇ ਦਲਾਲ ਹੁੰਦੇ ਜਿਹੜਾ ਸੌਦਾ ਕਰਵਾ ਦਿੰਦੇ, ਅਤੇ ਉਹਨਾਂ ਦੀਆਂ ਹੀ ਬਣੀਆਂ ਹੋਈਆਂ ਵਿੱਚ ਆਪਦੀ ਮੇਰ ਕੀਤੀ ਹੁੰਦੀ ਹੈ ਵੀ ਦੁਕਾਨ ਦੀ, ਉੱਥੇ ਇਹ ਖੜ੍ਹਾਉਂਦੇ ਆ ਟਰੈਕਟਰ ਅੱਡੋ ਅੱਡ, ਅਤੇ ਉਸ ਹਿਸਾਬ ਨਾਲ ਇਹ ਪੈਸੇ ਲੈਂਦੇ ਆ ਦਲਾਲ।
ਉਣੰਜਾ ਬਾਈ ਐਚ ਐਮ ਟੀ ਉਣਾਹਠ ਗਿਆਰਾਂ ਪੈਂਤੀ ਗਿਆਰਾਂ ਬਾਈ ਪੈਂਹਠ। ਇਹ ਤਾਂ ਦੇਖੇ ਹੋਣੇ, ਪਰ ਆਹ ਦੇਖੋ ਉਣੰਜਾ ਬਾਈ ਐਚ ਐਮ ਟੀ ਦਾ ਦੋ ਹਜ਼ਾਰ ਅੱਠ ਮਾਡਲ।
ਗਾਹਾਂ ਤੱਕ ਹੈ ਜਿਹੜੀ ਅਸੀਂ ਊਂ ਦਿਖਾ ਵੀ ਨਹੀਂ ਸਕਦੇ ਤੁਹਾਨੂੰ। ਜਿੱਥੋਂ ਤੱਕ ਨਿਗਾਹ ਮਾਰੋਗੇ ਟਰੈਕਟਰ ਹੀ ਟਰੈਕਟਰ ਦਿਖਣਗੇ। ਤਲਵੰਡੀ ਦੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਟਰੈਕਟਰ ਮੰਡੀ, ਜਿੱਥੇ ਨਵੇਂ ਪੁਰਾਣੇ ਸਿਰਫ ਥੋੜ੍ਹੇ ਥੋੜ੍ਹੇ ਦਿਨਾਂ ਦੇ ਹੀ ਕਢਾਏ ਹੋਏ ਟਰੈਕਟਰ, ਜਿਹੜੇ ਏਜੰਸੀ ਚੋਂ ਏਜੰਸੀ ਚੋਂ ਕਢਾਏ ਹੋਏ ਅਤੇ ਪੁਰਾਣੇ ਸਭ ਪ੍ਰਕਾਰ ਦੇ ਟਰੈਕਟਰ ਆਉਂਦੇ ਨੇ।
ਇੱਕ ਦੋ ਹਜ਼ਾਰ ਉੱਨੀ ਮਾਡਲ ਲਿਖਿਆ ਹੋਇਆ ਸੀਗਾ, ਹਿੰਦੁਸਤਾਨ ਸੱਠ ਦਾ ਵੱਡਾ ਟਰੈਕਟਰ ਸੀ। ਦੋ ਹਜ਼ਾਰ ਉੱਨੀ ਮਾਡਲ ਪਤਾ ਨਹੀਂ ਕਿਸ ਹਿਸਾਬ ਨਾਲ ਲਿਖਿਆ ਸੀ, ਬਾਈ ਕੋਲ ਹੈ ਨਹੀਂ ਸੀ, ਨਹੀਂ ਪੁੱਛਦੇ। ਅਤੇ ਉਹ ਮੋਡੀਫਾਈ ਕੀਤਾ ਸੀ, ਰੇਟ ਵੀ ਉਹਦਾ ਪੰਜ ਲੱਖ ਤੋਂ ਉੱਪਰ ਹੀ ਸੀਗਾ। ਅਤੇ ਉਹ ਦੋ ਹਜ਼ਾਰ ਮਾਡਲ ਉੱਨੀ ਕਿਵੇਂ ਲਿਖਿਆ?
ਜਿੱਧਰ ਵੀ ਨਿਗਾਹ ਵੱਜਦੀ ਹੈ ਟਰੈਕਟਰ ਹੀ ਟਰੈਕਟਰ ਦੇਖਣਗੇ ਤੁਹਾਨੂੰ।
ਮੇਰੇ ਹਿਸਾਬ ਨਾਲ ਹਿੰਦੁਸਤਾਨ ਦੇ ਹੁਣ ਤਾਂ ਆਉਂਦੇ ਨਹੀਂ ਹੋਣੇ ਟਰੈਕਟਰ, ਅਤੇ ਦੋ ਹਜ਼ਾਰ ਉੱਨੀ ਮਾਡਲ ਸੀਗਾ ਲਿਖਿਆ ਹੋਇਆ ਸੀ ਉੱਤੇ, ਉਹ ਪਤਾ ਨਹੀਂ ਲੱਗਿਆ, ਪਰ ਰੇਟ ਪੰਜ ਲੱਖ ਤੋਂ ਉੱਤੇ ਸੀ।
ਪੁਰਾਣੇ ਤੋਂ ਪੁਰਾਣਾ ਟਰੈਕਟਰ ਤੇ ਨਵੇਂ ਤੋਂ ਨਵਾਂ ਟਰੈਕਟਰ।
ਬਹੁਤ ਸੋਹਣਾ ਮੋਡੀਫਾਈ ਕੀਤਾ ਹੋਇਆ ਸੀਗਾ, ਬਹੁਤ ਜ਼ਿਆਦਾ ਸੋਹਣਾ। ਅਤੇ ਦੋਸਤੋ, ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਕੇ ਦੱਸਿਓ।